ਬਠਿੰਡਾ ਦੇ ਰਾਮਪੁਰਾ ਫੂਲ ਦੇ ਵਿੱਚ ਦਰਿੰਦਗੀ ਦੀਆਂ ਹੱਦਾਂ ਪਾਰ, 6 ਲੋਕਾਂ ਨੇ ਨਾਬਾਲਗ ਕੁੜੀ ਦੇ ਨਾਲ ਕੀਤਾ ਗੈਂਗ ਰੇਪ। ਪੁਲਿਸ ਨੇ ਸਾਰੇ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਜਲੰਧਰ 'ਚ ਤੇਜ਼ ਰਫ਼ਤਾਰ ਕਾਰ ਨੇ 3 ਸਾਲ ਦੇ ਬੱਚੇ ਦੀ ਲਈ ਜਾਨ। ਮੁੰਡਨ ਦੇ ਲਈ ਕਿਸੇ ਧਾਰਮਿਕ ਸਥਾਨ ਤੇ ਜਾ ਰਿਹਾ ਸੀ ਪਰਿਵਾਰ। ਹਾਦਸੇ ਦੌਰਾਨ ਘਰ ਦੇ ਬਾਹਰ ਖੜਾ ਸੀ ਪਰਿਵਾਰ। ਤਰਨਤਾਰਨ ਸਰਪੰਚ ਕਤਲ ਮਾਮਲੇ 'ਚ ਮੁੱਖ ਮੁਲਜ਼ਮ ਗ੍ਰਿਫਤਾਰ। ਮੁਲਜ਼ਮ ਦੇ ਖਿਲਾਫ ਪਹਿਲਾਂ ਤੋਂ ਹੀ ਕਈ ਅਪਰਾਧਿਕ ਮਾਮਲੇ ਦਰਜ। ਪਿਛਲੇ ਸਾਲ ਹੋਇਆ ਸੀ ਸਰਪੰਚ ਬਚਿੱਤਰ ਸਿੰਘ ਦਾ ਕਤਲ। ਹਿਮਾਚਲ ਦੇ ਚੰਬਾ 'ਚ ਮੀਂਹ ਦੇ ਨਾਲ ਭਾਰੀ ਤਬਾਹੀ, ਮਲਬੇ ਹੇਠਾਂ ਦੱਬੀਆਂ ਗੱਡੀਆਂ। ਰਾਹ ਬੰਦ ਹੋਣ ਦੇ ਕਾਰਨ ਆਵਾਜਾਈ ਠੱਪ। ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ। ਕੈਨੇਡਾ ਵਿੱਚ ਮੁੜ ਭਾਰਤ ਵਿਰੋਧੀ ਸਾਜ਼ਿਸ਼। ਵੈਨਕੂਵਰ 'ਚ ਖਾਲਿਸਤਾਨ ਸਮਰਥਕਾਂ ਨੇ ਗੁਰਦੁਆਰਾ ਸਾਹਿਬ ਨੂੰ ਬਣਾਇਆ ਨਿਸ਼ਾਨਾ, ਤਾਂ ਸਰੀ ਦੇ ਲక్ష్ਮੀ ਨਾਰਾਇਣ ਮੰਦਿਰ ਤੇ ਵੀ ਲਿਖੇ ਖਾਲਿਸਤਾਨੀ ਨਾਅਰੇ। ਅਮਰੀਕਾ ਗਏ ਰਾਹੁਲ ਗਾਂਧੀ ਨੇ ਭਾਰਤੀ ਇਲੈਕਸ਼ਨ ਕਮਿਸ਼ਨ ਤੇ ਚੁੱਕੇ ਸਵਾਲ। ਬੋਲੇ, ਭਾਰਤ ਦੀ ਚੋਣ ਪ੍ਰਣਾਲੀ ਦੇ ਵਿੱਚ ਗੰਭੀਰ ਸਮੱਸਿਆ, ਚੋਣ ਕਮਿਸ਼ਨ ਕਰ ਚੁੱਕਿਆ ਸਮਝੌਤਾ। ਬੀਜੇਪੀ ਦਾ ਪਲਟਵਾਰ, ਵਿਦੇਸ਼ ਤੋਂ ਦੇਸ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼। ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਪਹੁੰਚੇ ਭਾਰਤ। ਸ਼ਾਮ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਹੋਵੇਗੀ ਮੁਲਾਕਾਤ। ਅੱਜ ਤੋਂ 4 ਦਿਨਾਂ ਦੇ ਭਾਰਤ ਦੌਰੇ ਤੇ ਨੇ ਵੈਂਸ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵੱਖ-ਵੱਖ ਸੰਪਰਦਾਵਾਂ ਦੇ ਦਿੱਤੇ ਜਾ ਰਹੇ ਸੁਝਾਵਾਂ ਦੀ। ਜਥੇਦਾਰ ਦੀ ਨਿਯੁਕਤੀ ਸੰਬੰਧੀ ਹੁਣ ਨਾਮਧਾਰੀ ਸੰਪਰਦਾ ਨੇ SGPC ਨੂੰ ਆਪਣੇ ਸੁਝਾਅ ਸੌਂਪੇ ਨੇ। ਨਾਮਧਾਰੀ ਪੰਥ ਮੁਖੀ ਠਾਕੁਰ ਦਲੀਪ ਸਿੰਘ ਨੇ ਆਪਣੇ ਸੁਝਾਅ ਭੇਜੇ ਨੇ। ਸੁਝਾਅ ਇਸ ਤਰ੍ਹਾਂ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਇੱਕ ਜਥੇਦਾਰ ਦੀ ਪਦਵੀ ਦੀ ਥਾਂ ਪੰਜ ਵਿਦਵਾਨਾਂ ਦੀ ਪੰਚਾਇਤ ਹੋਣੀ ਚਾਹੀਦੀ ਹੈ। ਗੁਰੂ ਜੀ ਨੇ ਪੰਜ ਪਿਆਰੇ ਥਾਪੇ, ਪੰਚ ਪ੍ਰਧਾਨੀ ਦੀ ਪ੍ਰਥਾ ਚਲਾਈ। ਅਕਾਲ ਤਖਤ ਸਾਹਿਬ ਦਾ ਇੱਕ ਜਥੇਦਾਰ ਥਾਪਣਾ ਗੁਰੂ ਜੀ ਦੀ ਪੰਚ ਪ੍ਰਧਾਨੀ ਵਾਲੀ ਪ੍ਰਥਾ ਦਾ ਵਿਰੋਧ ਹੈ। ਨਾਲ ਹੀ ਸੁਝਾਅ ਦੇ ਵਿੱਚ ਕਿਹਾ ਗਿਆ ਕਿ ਜੇ ਇੱਕ ਜਥੇਦਾਰ ਦੀ ਪਦਵੀ ਹੀ ਰੱਖਣੀ ਹੈ ਤਾਂ ਉਹਨਾਂ ਦੇ ਨਾਲ ਤਜਰਬੇਕਾਰ ਸਲਾਹਕਾਰਾਂ ਦਾ ਮੰਤਰੀ ਮੰਡਲ ਹੋਵੇ। ਇਹ ਨਹੀਂ ਕਿ ਚਾਰ ਗੁਰਦੁਆਰਿਆਂ ਦੇ ਗ੍ਰੰਥੀ ਸਿੰਘਾਂ ਦੀ ਸਲਾਹ ਲੈ ਕੇ ਜਾਂ ਉਹਨਾਂ ਨੂੰ ਆਪਣੇ ਨਾਲ ਸਹਿਮਤ ਕਰਕੇ ਜਥੇਦਾਰ ਜੀ ਕੋਈ ਵੱਡਾ ਨਿਰਣਾ ਲੈ ਲੈਣ। ਨਾਲ ਹੀ ਸੁਝਾਵਾਂ ਦੇ ਵਿੱਚ ਕਿਹਾ ਗਿਆ ਕਿ ਦਮਦਮੀ ਟਕਸਾਲ ਜਿਹੀਆਂ ਸੰਸਥਾਵਾਂ ਦੇ ਤਿਆਰ ਕੀਤੇ ਹੋਏ ਜਥੇਦਾਰ ਹੀ ਲੱਗਣ। ਜਥੇਦਾਰਾਂ ਨੂੰ ਕਰਮਚਾਰੀ ਨਾ ਸਮਝਿਆ ਜਾਵੇ, ਉਹ SGPC ਦੇ ਨੌਕਰ ਨਾ ਹੋਣ। ਜਥੇਦਾਰਾਂ ਦਾ ਕਾਰਜਕਾਲ ਪਹਿਲਾਂ ਹੀ ਨਿਰਧਾਰਤ ਹੋਵੇ। ਸਿਆਸੀ ਪ੍ਰਭਾਵ ਕਾਰਨ ਜਥੇਦਾਰ ਹਟਾਏ ਨਾ ਜਾਣ। SGPC ਜਥੇਦਾਰਾਂ ਦੀ ਇੱਜ਼ਤ ਬਣਾ ਕੇ ਰੱਖੇ, ਜੋ ਇਸ ਸੁਝਾਅ ਦੇ ਵਿੱਚ ਮੰਗ ਕੀਤੀ ਗਈ ਹੈ ਠਾਕੁਰ ਦਲੀਪ ਸਿੰਘ ਦੇ ਵੱਲੋਂ। ਜਥੇਦਾਰ ਪੰਥ ਨੂੰ ਸੇਧ ਦੇਣ ਵਾਲਾ ਅਤੇ ਪ੍ਰਬੰਧ ਚਲਾਉਣ ਵਾਲਾ ਹੋਵੇ, ਇਹ ਕਥਾਵਾਚਕ ਦੇ ਵੱਸ ਦਾ ਕੰਮ ਨਹੀਂ ਹੈ। ਪੰਥ ਦੇ ਅਯੋਧੇ ਸਤਿਕਾਰਤ ਪਰ ਜਥੇਦਾਰ ਨਹੀਂ ਬਣਾਉਣੇ ਚਾਹੀਦੇ। ਜਥੇਦਾਰ ਪੁਰਾਤਨ ਪਹਿਰਾਵਾ ਪਾਉਣ, ਖਾਸ ਤੌਰ ਤੇ ਚੁੰਝ ਵਾਲੀ ਪੱਗ ਦੀ ਥਾਂ ਸਿੱਧੀ ਗੋਲ ਦਸਤਾਰ ਹੋਵੇ, ਜੋ ਕਿ ਇਹਨਾਂ ਸੁਝਾਵਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਦਰਅਸਲ ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਸੰਬੰਧੀ ਵਿਧੀ ਵਿਧਾਨ ਬਣਾਏ ਜਾਣ ਦੇ ਲਈ ਸਿੱਖ ਸੰਸਥਾਵਾਂ ਤੋਂ ਸੁਝਾਅ ਮੰਗੇ ਨੇ, ਜਿਸ ਨੂੰ ਲੈ ਕੇ ਕੱਲ ਨਾਮਧਾਰੀ ਸੰਪਰਦਾ ਦੇ ਵਫਦ ਨੇ SGPC ਨੂੰ ਸੁਝਾਅ ਸੌਂਪੇ ਨੇ। ਦਰਅਸਲ ਵਿਧੀ ਵਿਧਾਨ ਨੂੰ ਲੈ ਕੇ ਪਿਛਲੇ ਦਿਨੀ SGPC ਦੇ ਵੱਲੋਂ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਮਤਾ ਲਿਆਂਦਾ ਗਿਆ ਸੀ। ਉਸ ਤੋਂ ਬਾਅਦ ਚ ਵੱਧ ਤੋਂ ਵੱਧ ਸਿੱਖ ਕੌਮ ਨੂੰ, ਸਿੱਖ ਭਾਈਚਾਰੇ ਨੂੰ ਇਹ ਅਪੀਲ ਕੀਤੀ ਗਈ ਸੀ, ਵੱਖ-ਵੱਖ ਸਿੱਖ ਸੰਸਥਾਵਾਂ ਨੂੰ ਅਪੀਲ ਕੀਤੀ ਗਈ ਸੀ ਕਿ ਸਾਰੇ ਆਪਣੇ ਸੁਝਾਅ ਭੇਜਣ ਕਿ ਆਖਰਕਾਰ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਕਿਸ ਤਰੀਕੇ ਦਾ ਵਿਧੀ ਵਿਧਾਨ ਹੋਣਾ ਚਾਹੀਦਾ ਹੈ।
ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਕੁਝ ਦਿਨ ਪਹਿਲਾਂ ਅਪੀਲ ਕੀਤੀ ਸੀ ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਪਰਦਾਵਾਂ ਨੂੰ, ਸਿੱਖ ਸੰਸਥਾਵਾਂ ਨੂੰ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦੀ ਜਿਹੜੀ ਨਿਯੁਕਤੀ ਹੈ ਉਹਦੇ ਵਾਸਤੇ ਆਪਣੇ ਆਪਣੇ ਸੁਝਾਅ ਦਿਓ। ਤੋ ਅਸੀਂ ਅੱਜ ਇੱਥੇ ਨਾਮਧਾਰੀ ਸਿੱਖ ਸੰਗਤ ਜਿਹੜੀ ਹੈ ਉਹ ਸੁਝਾਅ ਲੈ ਕੇ ਇਹ ਪੱਤਰ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ। ਮਕਸਦ ਇਹ ਜੀ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੇ ਬਹੁਤ ਉੱਚਾ ਉਹਨਾਂ ਦਾ ਕੱਦ ਹੁੰਦਾ ਸਿੱਖ ਜਗਤ ਵਿੱਚ, ਬਹੁਤ ਮਾਣ ਮਰਿਆਦਾ ਵਾਲੀ ਜਗ੍ਹਾ ਹੈਗੀ ਹੈ। ਉਹਦੀ ਮਾਣ ਮਰਿਆਦਾ ਨੂੰ ਮੁੱਖ ਰੱਖਣ ਵਾਸਤੇ, ਕਾਇਮ ਰੱਖਣ ਵਾਸਤੇ, ਅੱਗੇ ਵਾਸਤੇ, ਔਰ ਇਹ ਜਿਹੜੀ ਇੱਕ ਸਾਡੀ ਮੰਗ ਹੈ ਕਿ ਪਹਿਲੀ ਗੱਲ ਤੇ ਕਿ ਅਕਾਲ ਤਖਤ ਦਾ ਜਥੇਦਾਰ ਇੱਕ ਹੋਣਾ ਇਹ ਪਹਿਲਾਂ ਕਿਸੇ ਗੁਰੂ ਸਾਹਿਬਾਨ ਦੀ ਪਰੰਪਰਾ ਚਲਾਈ ਹੋਈ ਨਹੀਂ ਹੈ। ਲੇਕਿਨ ਸਾਡਾ ਮਤ ਇਹ ਹੈ ਕਿ ਜੇ ਚਲਾਣਾ ਵੀ ਹੈ ਤਾਂ ਨਾਲ ਮਹਾਨ ਵਿਦਵਾਨ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਨਾਲ।
ਸਾਡੇ ਨਾਲ SGPC member Amarjit Singh Chawla ਜੁੜ ਚੁੱਕੇ ਨੇ। ਚਾਵਲਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news18 Punjab ਤੇ। ਜੋ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ, ਵਿਧੀ ਵਿਧਾਨ ਨੂੰ ਲੈ ਕੇ ਸੁਝਾਅ ਮੰਗੇ ਗਏ ਸਨ, ਇਸ ਦੇ ਵਿਚਾਲੇ ਜੋ ਨਾਮਧਾਰੀ ਪੰਥ ਮੁਖੀ ਠਾਕੁਰ ਦਲੀਪ ਸਿੰਘ ਦੇ ਵੱਲੋਂ ਸੁਝਾਅ ਭੇਜੇ ਗਏ ਨੇ, ਇੱਕ ਇੱਕ ਕਰਕੇ ਮੈਂ ਸੁਝਾਵਾਂ ਦਾ ਜ਼ਿਕਰ ਕਰਾਂਗਾ। ਉਹਨਾਂ ਨੇ ਕਿਹਾ ਕਿ ਇੱਕ ਜਥੇਦਾਰ ਦੀ ਪਦਵੀ ਦੀ ਥਾਂ ਪੰਜ ਵਿਦਵਾਨਾਂ ਦੀ ਪੰਚਾਇਤ ਹੋਣੀ ਚਾਹੀਦੀ ਹੈ। ਗੁਰੂ ਜੀ ਨੇ ਪੰਜ ਪਿਆਰੇ ਥਾਪੇ, ਪੰਚ ਪ੍ਰਧਾਨੀ ਦੀ ਪ੍ਰਥਾ ਚਲਾਈ ਗਈ। ਚਾਵਲਾ ਸਾਹਿਬ।
ਹਾਂਜੀ, ਜਿਹੜੇ ਸੁਝਾਅ ਮੰਗੇ ਗਏ ਆ ਉਹ ਜਿਹੜੇ ਵੀ ਲਿਖਤੀ ਤੌਰ ਤੇ ਇਹਨਾਂ ਨੂੰ ਚਾਹੀਦਾ ਕਿ ਉਹ ਪੰਥ ਨੂੰ ਭੇਜ ਦੇਣ, ਉੱਥੇ ਇਹਨਾਂ ਦੇ ਵਿਚਾਰ ਸੁਝਾਵਾਂ ਦੇ ਵਿਚਾਰ ਕਰ ਲਾਂਗੇ ਵੀ ਇਹ ਕੀ ਲਿਖਿਆ ਇਹਨਾਂ ਨੇ। ਹੁਣ ਮੈਂ ਇਹਨਾਂ ਦੇ ਸੁਝਾਅ ਡਿਟੇਲ 'ਚ ਤਾਂ ਪੜ੍ਹੇ ਨਹੀਂ, ਤੁਸੀਂ ਦੱਸ ਰਹੇ ਹੋ ਮੈਨੂੰ, ਤੇ ਅਸੀਂ welcome ਕਰਦੇ ਹਾਂ ਕਿਸੇ ਦਾ ਵੀ ਸੁਝਾਅ ਆਵੇ ਉਹਨੂੰ ਅਸੀਂ welcome ਕਰਦੇ ਹਾਂ। ਤੇ ਇਹ ਸੁਝਾਅ ਜਿਹੜੇ ਆ ਇਹ ਇਹਨਾਂ ਨਾਲ ਆਪਾਂ ਜਿਹੜਾ ਬੜੇ ਲੰਬੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਾਂ ਹੋਰ ਤਖਤ ਸਾਹਿਬਾਨਾਂ ਦੀਆਂ ਜਥੇਦਾਰ ਸਾਹਿਬ ਦੀਆਂ ਨਿਯੁਕਤੀਆਂ ਜਾਂ ਉਹਨਾਂ ਦੀ ਵਿਦਾਇਗੀ ਜਾਂ ਉਹਨਾਂ ਦੀ ਜੋ ਨੌਕਰੀ ਪੂਰੀ ਹੁੰਦੀ ਹੈ, ਕੁਝ ਵੀ ਹੈ ਸੇਵਾ ਪੂਰੀ ਹੋਣ ਤੇ ਉਹ ਸਾਰਾ ਕੁਝ ਅਜੇ ਤੱਕ ਸਹੀ ਰੂਪ ਢੰਗ ਦੇ ਨਾਲ ਉਹਦਾ ਕੋਈ ਸਾਡੇ ਕੋਲੇ ਸਿਸਟਮ ਨਹੀਂ ਸੀ ਬਣਿਆ ਹੋਇਆ ਪਰੰਪਰਾਗਤ ਜੋ ਪਿਛਲੀਆਂ ਰਵਾਇਤਾਂ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ।
ਜੀ, ਜੀ।
ਤੇ ਪਰੰਤੂ ਇਹ ਬਹੁਤ ਵਧੀਆ ਗੱਲ ਆ ਕਿ ਸਾਰੀਆਂ ਜਿੰਨੀਆਂ ਵੀ ਸੈਕਸ਼ਨ ਪੰਥ ਦੇ ਵਿੱਚ ਹੈਗੇ ਆ ਵਰਗ, ਉਹ ਸਾਰਿਆਂ ਨੇ ਇਹਦੇ 'ਚ ਇੰਟਰਸਟ ਲੈ ਰਹੇ ਆ, ਸਾਰੇ ਇਸ ਪਾਸੇ ਧਿਆਨ ਦੇ ਰਹੇ ਆ।
ਸੋ ਠਾਕੁਰ ਦਲੀਪ ਸਿੰਘ ਜੀ ਨੂੰ ਦੇ ਵੀ ਸੁਝਾਅ ਜਿਹੜੇ ਆ ਉਹ ਵੀ ਉੱਥੇ ਪੜ੍ਹੇ ਜਾਣਗੇ, ਵਿਚਾਰੇ ਜਾਣਗੇ ਔਰ ਉਹਦੇ ਮੁਤਾਬਕ ਜੋ।
ਜੀ। ਚਾਵਲਾ ਸਾਹਿਬ, ਨਾਲ ਹੀ ਮੈਂ ਹੋਰ ਸੁਝਾਵਾਂ ਦਾ ਵੀ ਜ਼ਿਕਰ ਕਰਾਂਗਾ, ਤੁਸੀਂ ਉਸ ਤੇ ਵੀ ਗੱਲ ਰੱਖ ਦੇਣਾ। ਇਸ ਸੁਝਾਅ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇੱਕ ਜਥੇਦਾਰ ਦੀ ਥਾਂ ਉੱਤੇ Ajay Singh Banga chairman World Bank, chief justice Jagdish Singh Khaira, general Bikram Singh, Montek Singh Ahluwalia ਆਦਿ ਪੰਜ ਮਹਾਨ ਵਿਦਵਾਨ ਅਨੁਭਵੀ ਗੁਰਸਿੱਖਾਂ ਦੀ ਪੰਚਾਇਤ ਹੋਵੇ, ਅਕਾਲ ਤਖਤ ਸਾਹਿਬ ਤੋਂ ਪੰਥ ਦਾ ਪ੍ਰਬੰਧ ਸਾਂਭਣ ਵਾਸਤੇ ਹੋਣੀ ਚਾਹੀਦੀ ਹੈ। ਨਾਲੇ ਇਸ ਤੇ ਆਪਣਾ ਪੱਖ ਰੱਖਣਾ, ਤਾਂ ਕੀ ਤੁਸੀਂ ਜੋ ਸੁਝਾਅ ਦਿੱਤੇ ਗਏ ਨੇ ਉਸ ਦੇ ਨਾਲ ਇਤਫਾਕ ਰੱਖਦੇ ਹੋ?
ਨਹੀਂ, ਇਤਫਾਕ ਰੱਖਣਾ ਮੇਰਾ ਨਹੀਂ ਇਕੱਲੇ ਦਾ ਕੋਈ ਇਸ਼ੂ ਹੈਗਾ ਇਹ।
ਜੀ।
ਇਹ ਤਾਂ ਜਿਹੜੀ ਕਮੇਟੀ ਬਣੇਗੀ, ਬੜੇ ਉੱਚ ਕੋਟੀ ਦੇ ਸਾਰੇ, ਜਿਹੜੀ ਕਮੇਟੀ ਜਿਹਦੇ ਕੋਲੇ ਸਾਰੇ ਜਾਣੇ ਆ, ਉਹ ਹਜੇ ਪ੍ਰਧਾਨ ਸਾਹਿਬ ਨੇ ਬਣਾਉਣੀ ਹੈ, ਠੀਕ ਹੈ। ਉਹਦੇ ਚ ਇਹ ਵਿਚਾਰੇ ਜਾਣਗੇ, ਉੱਥੇ ਬਹਿ ਕੇ ਫੈਸਲਾ ਹੋਣਾ। ਪੰਥਕ ਸ਼ਖਸੀਅਤਾਂ ਨੇ ਫੈਸਲਾ ਕਰਨਾ, ਕੋਈ ਕਿਸੇ ਇਕੱਲੇ ਕਾਰੇ ਵਿਅਕਤੀ ਨੇ ਨਹੀਂ ਫੈਸਲਾ ਕਰਨਾ, ਤੇ ਨਾ ਠਾਕੁਰ ਦਲੀਪ ਸਿੰਘ ਨੇ ਕਰਨਾ, ਨਾ ਅਮਰਜੀਤ ਸਿੰਘ ਚਾਵਲਾ ਨੇ ਕਰਨਾ।
ਜੀ।
ਤੇ ਇਹ ਫੈਸਲਾ ਜਿਹੜਾ ਹੋਣਾ, ਉਹ ਉੱਥੇ ਜਿਹੜੀ ਸਰਬ ਪ੍ਰਵਾਨਿਤ ਜਿਹੜੀ ਕਮੇਟੀ ਸਾਡੀ ਬਣੇਗੀ, ਉਹਦੇ 'ਚ ਹੀ ਬਹਿ ਕੇ ਫੈਸਲੇ ਹੋਣਗੇ ਔਰ ਬੜੇ ਵਧੀਆ ਜਿਹੜੇ ਫੈਸਲੇ ਹੋਣਗੇ।
ਚਾਵਲਾ ਸਾਹਿਬ, ਹਾਲਾਂਕਿ ਇਹ ਮੁੱਦਾ ਪਹਿਲਾਂ ਵੀ ਗਰਮਾਉਂਦਾ ਰਿਹਾ, ਵੱਖ-ਵੱਖ ਸਿੱਖ ਸੰਸਥਾਵਾਂ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਰਹੇ ਨੇ, ਤੇ ਇਸ ਸੰਸਥਾ ਦੇ ਵੱਲੋਂ ਆਪਣੇ ਸੁਝਾਅ ਦੇ ਵਿੱਚ ਇਹ ਕਿਹਾ ਗਿਆ ਕਿ ਜਥੇਦਾਰਾਂ ਨੂੰ ਕਰਮਚਾਰੀ ਨਾ ਸਮਝਿਆ ਜਾਵੇ, ਉਹ SGPC ਦੇ ਨੌਕਰ ਨਾ ਹੋਣ, ਜਥੇਦਾਰਾਂ ਦਾ ਕਾਰਜਕਾਲ ਪਹਿਲਾਂ ਹੀ ਨਿਰਧਾਰਤ ਹੋਵੇ, ਸਿਆਸੀ ਪ੍ਰਭਾਵ ਦੇ ਕਾਰਨ ਜਥੇਦਾਰ ਨਾ ਹਟਾਏ ਜਾਣ, ਇਹ ਵੀ ਸੁਝਾਅ ਦਿੱਤਾ ਗਿਆ।
ਦੇਖੋ ਇਹੋ ਜਿਹੀਆਂ ਗੱਲਾਂ ਦੇਖੋ, ਇਹੋ ਜਿਹੀਆਂ ਗੱਲਾਂ ਪਹਿਲਾਂ ਵੀ ਬੜੀਆਂ ਚੱਲਦੀਆਂ ਗਈਆਂ। ਜਥੇਦਾਰ ਕਰਮਚਾਰੀ ਨਾ ਕਿਸੇ ਨੇ ਸਮਝੇ ਆ, ਨਾ ਜੇ ਕਰਮਚਾਰੀ ਸਮਝੇ ਹੁੰਦੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੱਥ ਜੋੜ ਕੇ ਸਾਹਮਣੇ ਨਾ ਖੜਦੇ।
ਹੂੰ ਹੂੰ
ਐਵੇਂ ਗੱਲਾਂ ਕਰਦੀਆਂ ਤੇ ਪ੍ਰੈਕਟੀਕਲੀ ਵੇਖਣਾ ਚਾਹੀਦਾ। ਕੋਈ ਕਰਮਚਾਰੀ ਨਹੀਂ ਮੰਨਦਾ ਜਥੇਦਾਰਾਂ ਨੂੰ।
ਜੀ।
ਜਥੇਦਾਰਾਂ ਦਾ ਸਤਿਕਾਰ, ਜਥੇਦਾਰਾਂ ਦਾ ਜੋ ਉਹਨਾਂ ਦਾ ਰੁਤਬਾ ਉਹ ਬਹੁਤ ਉੱਚਾ ਅਤੇ ਉੱਚਾ ਸੁੱਚਾ ਰੁਤਬਾ, ਲੇਕਿਨ ਉਹਨਾਂ ਦਾ ਕੋਈ ਨਾ ਕੋਈ ਸਿਸਟਮ ਤਾਂ ਬਣਾਉਣਾ ਪਏਗਾ ਨਾ।
ਹੂੰ
ਹੁਣ ਜਿਹੜਾ ਗ੍ਰੰਥੀ ਹੁੰਦਾ ਕਿਸੇ ਵੀ, ਚਾਹੇ ਸ਼੍ਰੋਮਣੀ ਕਮੇਟੀ ਦਾ ਗ੍ਰੰਥੀ ਹੋਵੇ, ਚਾਹੇ ਕਿ ਪਿੰਡ ਦਾ ਗ੍ਰੰਥੀ ਹੋਵੇ, ਲੇਕਿਨ ਉਹਨੂੰ ਆਪਾਂ ਗੁਰੂ ਕਾ ਵਜ਼ੀਰ ਵੀ ਕਹਿ ਦਿੰਦੇ ਆ।
ਜੀ।
ਹੁਣ ਪਿੰਡ ਵਾਲੇ ਵੀ ਦੇਖ ਲਓ, ਲੋਕੀ ਗੱਲਾਂ ਬਾਹਰ ਤਾਂ ਬੜੀਆਂ ਕਰਦੇ ਆ, ਪਿੰਡਾਂ 'ਚ ਵਿਚਾਰੇ ਗ੍ਰੰਥੀਆਂ ਦੀ ਕੀ ਹਾਲਤ ਹੈ, ਉਹਨਾਂ ਨੂੰ ਕੀ ਪੂਰਾ ਵੇਤਨ ਮਿਲਦਾ, ਪੂਰੀ ਉਹਨਾਂ ਨੂੰ ਸਹੂਲਤ ਮਿਲਦੀ ਹੈ ਜੋ ਇੱਕ ਚੰਗੇ ਵਜ਼ੀਰ ਨੂੰ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਸ਼੍ਰੋਮਣੀ ਕਮੇਟੀ ਵਿੱਚ ਵੀ ਜਿੰਨੇ ਸਾਡੇ ਗ੍ਰੰਥੀ ਸਿੰਘ ਆ ਜਾਂ ਕੋਈ, ਉਹਨਾਂ ਦਾ ਇੱਕ ਸਾਡੇ ਕੋਲ ਸਿਸਟਮ ਆ ਵੀ ਉਹਨਾਂ ਨੂੰ ਅਸੀਂ ਲਾਉਂਦੇ ਆ ਗ੍ਰੰਥੀ, ਉਹਨਾਂ ਦੀ ਤਨਖਾਹ ਵੀ ਤਾਂ ਦੇਣੀ ਆ ਉਹਨਾਂ ਨੂੰ, ਉਹਨਾਂ ਉੱਤੇ ਕੋਈ ਨਾ ਕੋਈ ਕਾਨੂੰਨ ਲਾਗੂ ਹੋ ਕੇ ਜਾਂ ਕੋਈ ਅਸੂਲ ਲਾਗੂ ਹੋ ਕੇ ਉਹਨਾਂ ਨੂੰ ਤੁਸੀਂ ਕਿ ਸਿਸਟਮ 'ਚ ਪਾਓਗੇ ਨਾ।
ਹਾਂ ਹੂੰ ਹਾਂ, ਠੀਕ ਹੈ ਚਾਵਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
ਪੈਸਾ ਕਿੱਥੋਂ?
ਦਰਅਸਲ ਜਥੇਦਾਰ ਦੀ ਨਿਯੁਕਤੀ ਸੰਬੰਧੀ ਨਾਮਧਾਰੀ ਸੰਪਰਦਾ ਦੇ ਵੱਲੋਂ SGPC ਨੂੰ ਕੁਝ ਸੁਝਾਅ ਦਿੱਤੇ ਗਏ ਨੇ, ਕਿਉਂਕਿ ਵੱਖ-ਵੱਖ ਸਿੱਖ ਸੰਸਥਾਵਾਂ ਤੋਂ, ਸਿੱਖ ਭਾਈਚਾਰੇ ਤੋਂ SGPC ਦੇ ਵੱਲੋਂ ਸੁਝਾਅ ਮੰਗੇ ਗਏ ਨੇ ਕਿ ਆਖਰਕਾਰ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਕਿਸ ਤਰੀਕੇ ਦਾ ਵਿਧੀ ਵਿਧਾਨ ਹੋਣਾ ਚਾਹੀਦਾ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਦਾ ਵੱਡਾ ਬਿਆਨ ਸਾਹਮਣੇ ਆਇਆ। ਇਸ ਵਾਰ ਪੰਜਾਬ ਦੇ ਵਿੱਚ ਕਮਲ ਖਿੜੇਗਾ। ਪੰਜਾਬ ਦੇ ਵਿੱਚ ਕਮਲ ਖਿੜਨ ਦਾ ਸੀਐਮ ਸੈਣੀ ਦੇ ਵੱਲੋਂ ਦਾਅਵਾ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ। ਪੰਜਾਬ ਦੇ ਲੋਕਾਂ ਨੇ ਬੀਜੇਪੀ ਦੀ ਸਰਕਾਰ ਬਣਾਉਣ ਦਾ ਮਨ ਬਣਾ ਲਿਆ। ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ ਪੰਜਾਬ ਵੀ ਮਜ਼ਬੂਤ ਹੋਵੇਗਾ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਵੱਡਾ ਬਿਆਨ ਸਾਹਮਣੇ ਆਇਆ। ਆਪ ਦੇ 5 ਕੌਂਸਲਰ ਬੀਜੇਪੀ ਦੇ ਵਿੱਚ ਦਰਅਸਲ ਸ਼ਾਮਲ ਹੋਏ ਨੇ। ਸੀਐਮ ਨਾਇਬ ਸੈਣੀ ਨੇ ਪਾਰਟੀ ਦੇ ਵਿੱਚ ਇਹਨਾਂ ਨੂੰ ਸ਼ਾਮਲ ਕਰਵਾਇਆ। ਜ਼ੀਰਕਪੁਰ ਦੇ ਵਿੱਚ ਸਨਮਾਨ ਸਮਾਗਮ ਦੇ ਵਿੱਚ ਸੀਐਮ ਸੈਣੀ ਪਹੁੰਚੇ ਹੋਏ ਸਨ। ਤਾਂ ਜੋ ਪੰਜਾਬ ਦੇ ਵਿੱਚ 2027 ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਹਾਲਾਂਕਿ ਕਰੀਬ 2 ਸਾਲ ਅਜੇ ਬਾਕੀ ਨੇ, ਪਰ ਉਹਨਾਂ ਚੋਣਾਂ ਨੂੰ ਲੈ ਕੇ ਹੁਣ ਤੋਂ ਹੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਵੱਡਾ ਦਾਅਵਾ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਪੰਜਾਬ ਦੇ ਵਿੱਚ ਕਮਲ ਖਿੜੇਗਾ, ਪ੍ਰਧਾਨ ਮੰਤਰੀ ਦੀ ਅਗਵਾਈ 'ਚ ਪੰਜਾਬ 'ਚ ਬੀਜੇਪੀ ਦੀ ਸਰਕਾਰ ਬਣੇਗੀ।
पंजाब के लोगों ने मन बनाया है कि मोदी जी के साथ जहां देश मजबूत हो रहा है, पंजाब भी मजबूत हमने करना है। और पंजाब के अंदर अब की बार जो लोगों ने मन बनाया है कि कमल का फूल खिलेगा मोदी जी के नेतृत्व में। आज पंजाब के लोगों ने मन बनाया है कि मोदी जी के साथ जहां देश मजबूत हो रहा है, पंजाब भी मजबूत हमने करना है। और पंजाब के अंदर अब की बार जो लोगों ने मन बनाया है कि कमल का फूल खिलेगा मोदी जी के नेतृत्व में।
ਰੁਖ ਕਰਾਂਗੇ ਦਿੱਲੀ ਨਾਲ ਜੁੜੀ ਹੋਈ ਵੱਡੀ ਖਬਰ ਦਾ। ਐਮਸੀਡੀ ਮੇਅਰ ਚੋਣ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਦਿੱਲੀ ਦੇ ਵਿੱਚ ਐਮਸੀਡੀ ਮੇਅਰ ਚੋਣ ਨਹੀਂ ਲੜੇਗੀ ਆਮ ਆਦਮੀ ਪਾਰਟੀ। ਡਿਪਟੀ ਮੇਅਰ ਦੀ ਚੋਣ ਵੀ ਆਪ ਦੇ ਵੱਲੋਂ ਨਹੀਂ ਲੜੀ ਜਾਵੇਗੀ। ਐਮਸੀਡੀ ਮੇਅਰ ਚੋਣ ਦੇ ਲਈ ਨਾਮਜ਼ਦਗੀ ਦਾ ਅੱਜ ਆਖਰੀ ਦਿਨ ਹੈ। ਐਮਸੀਡੀ ਮੇਅਰ ਦੇ ਅਹੁਦੇ ਦੇ ਲਈ ਬੀਜੇਪੀ ਦੇ 5 ਕੌਂਸਲਰ ਰੇਸ ਦੇ ਵਿੱਚ ਸ਼ਾਮਲ ਨੇ ਤੇ ਇਸ ਦੇ ਵਿਚਾਲੇ ਦਿੱਲੀ ਐਮਸੀਡੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਐਮਸੀਡੀ ਮੇਅਰ ਚੋਣ ਨਹੀਂ ਲੜੇਗੀ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਉੱਥੇ ਹੀ ਡਿਪਟੀ ਮੇਅਰ ਦੀ ਚੋਣ ਵੀ ਨਹੀਂ ਲੜੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਐਮਸੀਡੀ ਮੇਅਰ ਚੋਣ ਦੇ ਲਈ ਨਾਮਜ਼ਦਗੀ ਦਾ ਅੱਜ ਆਖਰੀ ਦਿਨ ਹੈ, ਪਰ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਨੇ ਜੋ ਫੈਸਲਾ ਲਿਆ ਕਿ ਦਿੱਲੀ ਦੇ ਵਿੱਚ ਐਮਸੀਡੀ ਮੇਅਰ ਚੋਣ ਤੇ ਡਿਪਟੀ ਮੇਅਰ ਦੀ ਚੋਣ ਨਹੀਂ ਲੜੀ ਜਾਵੇਗੀ। ਦਰਅਸਲ ਦੂਜੇ ਪਾਸੇ ਬੀਜੇਪੀ ਦੀ ਗੱਲ ਕਰੀਏ ਤਾਂ ਐਮਸੀਡੀ ਮੇਅਰ ਦੇ ਅਹੁਦੇ ਦੇ ਲਈ ਬੀਜੇਪੀ ਦੇ 5 ਕੌਂਸਲਰ ਰੇਸ ਦੇ ਵਿੱਚ ਸ਼ਾਮਲ ਨੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰਾਹੁਲ ਗਾਂਧੀ ਦੇ ਵੱਡੇ ਬਿਆਨ ਦੀ। ਬਿਆਨ ਰਾਹੁਲ ਗਾਂਧੀ ਦੇ ਵੱਲੋਂ ਅਮਰੀਕਾ ਦੇ ਵਿੱਚ ਦਿੱਤਾ ਗਿਆ, ਪਰ ਜਿਸ ਦਾ ਅਸਰ ਭਾਰਤ ਦੀਆਂ ਸਿਆਸੀ ਗਲਿਆਰਿਆਂ ਤੱਕ ਵੀ ਪਹੁੰਚਿਆ। ਅਮਰੀਕਾ ਪਹੁੰਚੇ ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਸਵਾਲ ਚੁੱਕੇ ਨੇ। ਭਾਰਤ ਦੀ ਚੋਣ ਪ੍ਰਣਾਲੀ ਦੇ ਵਿੱਚ ਗੰਭੀਰ ਸਮੱਸਿਆ ਹੈ। ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਬੋਲਦਿਆਂ ਹੋਇਆਂ ਵੱਡਾ ਬਿਆਨ ਦਿੱਤਾ। ਰਾਹੁਲ ਗਾਂਧੀ ਦਾ ਕਹਿਣਾ ਹੈ ਕਿ ਵੋਟਰਾਂ ਨਾਲੋਂ ਵੱਧ VOTING ਹੋਈ। ਚੋਣ ਕਮਿਸ਼ਨ ਸਮਝੌਤਾ ਕਰ ਚੁੱਕਿਆ, ਸਿਸਟਮ ਦੇ ਵਿੱਚ ਬਹੁਤ ਕੁਝ ਗੜਬੜ ਹੈ, ਚੋਣ ਕਮਿਸ਼ਨ ਨੂੰ ਵੀਡੀਓਗ੍ਰਾਫੀ ਦੇ ਲਈ ਨਹੀਂ ਕਹਿ ਸਕਦੇ। ਰਾਹੁਲ ਗਾਂਧੀ ਨੇ ਵੱਡਾ ਬਿਆਨ ਦਿੱਤਾ ਤਾਂ ਬੀਜੇਪੀ ਦੇ ਵੱਲੋਂ ਰਾਹੁਲ ਗਾਂਧੀ ਤੇ ਪਲਟਵਾਰ ਕੀਤਾ ਗਿਆ, ਹਮਲਾ ਬੋਲਿਆ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਵਿਦੇਸ਼ ਦੇ ਵਿੱਚ ਦੇਸ਼ ਨੂੰ ਬਦਨਾਮ ਕਰਨ ਦੀ ਰਾਹੁਲ ਗਾਂਧੀ ਕੋਸ਼ਿਸ਼ ਕਰ ਰਹੇ ਨੇ। ਦਰਅਸਲ ਅਮਰੀਕਾ ਦੌਰੇ ਤੇ ਨੇ ਅੱਜਕੱਲ੍ਹ ਰਾਹੁਲ ਗਾਂਧੀ, ਜੋ ਕਿ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਤਾਂ ਅਮਰੀਕਾ ਦੌਰੇ ਦੇ ਦੌਰਾਨ ਉਹਨਾਂ ਦੇ ਵੱਲੋਂ ਸੰਬੋਧਨ ਕਰਦਿਆਂ ਹੋਇਆਂ ਇਹ ਵੱਡਾ ਬਿਆਨ ਦਿੱਤਾ ਜਾਂਦਾ ਹੈ। ਚੋਣ ਕਮਿਸ਼ਨ ਤੇ ਸਵਾਲ ਚੁੱਕੇ ਜਾਂਦੇ ਨੇ। ਭਾਰਤ ਦੀ ਚੋਣ ਪ੍ਰਣਾਲੀ ਦੇ ਵਿੱਚ ਗੰਭੀਰ ਸਮੱਸਿਆ, ਰਾਹੁਲ ਗਾਂਧੀ ਦੇ ਵੱਲੋਂ ਜੋ ਕਿ ਇਹ ਬਿਆਨ ਦਿੱਤਾ ਗਿਆ, ਨਾਲ ਹੀ ਕਿਹਾ ਗਿਆ ਕਿ ਵੋਟਰਾਂ ਨਾਲੋਂ ਵੱਧ VOTING ਹੋਈ ਹੈ।
काम के लिए गबन किया है। और याद रखिए राहुल गांधी, आप और आपकी माताश्री बचने वाली नहीं है। ईडी के गुस्से को ईसी पर निकाल रहे हो, एनफोर्समेंट डायरेक्टरेट के गुस्से को आप इलेक्शन कमीशन पर निकाल रहे हो, इससे कुछ नहीं होगा। 2 दिन आप पन्नों पे छपोगे, अखबारों में आओगे, मगर ईडी आपको छोड़ेगी नहीं, क्योंकि तथ्य के आधार पर एजेंसीज काम करते हैं और तथ्य ओपन एंड शट केस का है। यह जो नेशनल हेराल्ड का केस है, यह ओपन एंड शट केस है, जिसमें मां बेटे ने लूट मचाई है और आपको इसमें छोड़ा नहीं जाएगा। प्रोसीड्स ऑफ क्राइम के साथ आप पकड़े जाएंगे और आप जेल के पीछे जाएंगे। बहुत बहुत धन्यवाद। कोई प्रश्न हो तो अवश्य पूछें।
ਤਾਂ ਅਮਰੀਕਾ ਪਹੁੰਚੇ ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਸਵਾਲ ਚੁੱਕੇ ਅਤੇ ਇਸ ਦੇ ਬਾਅਦ ਬੀਜੇਪੀ ਦੇ ਵੱਲੋਂ ਪਲਟਵਾਰ ਕੀਤਾ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਵਿਦੇਸ਼ ਦੇ ਵਿੱਚ ਦੇਸ਼ ਨੂੰ ਬਦਨਾਮ ਕਰਨ ਦੀ ਰਾਹੁਲ ਗਾਂਧੀ ਕੋਸ਼ਿਸ਼ ਕਰ ਰਹੇ ਨੇ। ਦਰਅਸਲ ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਸਵਾਲ ਚੁੱਕਦਿਆਂ ਕਿਹਾ ਕਿ ਭਾਰਤ ਦੀ ਚੋਣ ਪ੍ਰਣਾਲੀ ਦੇ ਵਿੱਚ ਗੰਭੀਰ ਸਮੱਸਿਆ, ਵੋਟਰਾਂ ਨਾਲੋਂ ਵੱਧ VOTING ਹੋਈ ਹੈ। ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ, ਉਹਨਾਂ ਦਾ ਕਹਿਣਾ ਹੈ ਕਿ ਚੋਣ ਕਮਿਸ਼ਨ ਸਮਝੌਤਾ ਕਰ ਚੁੱਕਿਆ, ਸਿਸਟਮ ਦੇ ਵਿੱਚ ਬਹੁਤ ਕੁਝ ਗੜਬੜ ਹੈ, ਜਿਸ ਤੇ ਬੀਜੇਪੀ ਨੇ ਪਲਟਵਾਰ ਕੀਤਾ।
करेंगे संविधान संविधान पर विदेश जाकर करेंगे संवैधानिक संस्थाओं का अपमान, यही राहुल गांधी की बन चुकी है पहचान। विदेशी धरती पर जाकर कभी बोलना कि भारत में लोकतंत्र समाप्त हो गया, भारत के लोकतंत्र में समाप्ति के बाद यूएस और यूके को इंटरवीन करना चाहिए, हस्तक्षेप करना चाहिए। जुडिशरी बिकी हुई है, जुडिशरी ठीक से काम नहीं कर रही है। ईसीआई पर सवाल खड़े करना, भारत की हर संस्था पर जाकर विदेशी धरती पर सवाल खड़े करना, सेना से प्रूफ मांगना विदेशी धरती से, ये दिखाता है कि कुछ लोग मोदी विरोध करते करते अब भारत के विरोध में उतर आए हैं और वो भी विदेशी धरती पर इस प्रकार की जुबान बोलते हैं। पूरी दुनिया भारत की इलेक्शन कमीशन और इलेक्शन प्रोसेस की वाहवाही कर रही है। अभी हमने अमेरिका में भी देखा, पूरी दुनिया में देखा, और ऐसे समय पर भारत के ही खिलाफ भारत की बदनामी की सुपारी लेने का काम राहुल गांधी और उनके इकोसिस्टम ने किया है।
वही एलिगेशंस जिनको इलेक्शन कमीशन ने फैक्ट चेक कर दिया है तथ्य और प्रमाण के साथ, जो कहते हैं कि वोटर मैनिपुलेशन हुआ है, वोटर लिस्ट से मैनिपुलेशन हुआ है। 89 कंप्लेंट्स आई थी 9.7 करोड़ वोटर्स के खिलाफ। मतलब कि ग्राउंड लेवल पर कोई तथ्य इनके पास नहीं है। सारे जो क्लेम्स बस्ट कर दिए गए हैं इलेक्शन कमीशन के द्वारा, उनको केवल विदेशी धरती पर जाकर फिर से उठाना ताकि भारत की संस्थाओं के खिलाफ संशय, डाउट पैदा किया जा सके। ये किसके इशारे पे किया जा रहा है? राहुल गांधी ने तो एक बार बोल दिया, I am fighting Indian state. अब इंडियन स्टेट के साथ फाइट करते करते इंडियन इंस्टीट्यूशन से भी सवाल उठाना। जब जुडिशरी आपके पक्ष में फैसला दे, जुडिशरी ठीक। जब आप चुनाव जीतो तब इलेक्शन कमीशन कर्नाटका, तेलंगाना में ठीक, हिमाचल में ठीक, परंतु जब आप चुनाव हार जाओ महाराष्ट्र और हरियाणा में, तो इलेक्शन कमीशन पर ठीकरा फोड़ो।
More people voted in the Maharashtra Assembly elections than there are adults in Maharashtra. This is a fact. And the Election Commission gave us a figure, voting figure for 5:30 in the evening. And between 5:30 in the evening and 7:30 in the evening, when the polls were supposed to have closed, 65 lakh voters voted. Now, that is physically impossible to happen, right? Because for a voter to vote, it takes approximately 3 minutes. And if you do the math, it would mean that there were more people voted in the Maharashtra Assembly elections than there are adults in Maharashtra. This is a fact. And the Election Commission gave us a figure, voting figure for 5:30 in the evening. And between 5:30 in the evening and 7:30 in the evening, when the polls were supposed to have closed, 65 lakh voters voted. Now, that is physically impossible to happen, right? Because for a voter to vote, it takes approximately 3 minutes. And if you do the math, it would mean that there were lines of voters till 2 o'clock at night, voting all night, and this didn't happen. So we asked them that, look, evening, you have videography taking place. If we ask, they not only refused to give us the videography, they changed the law so that now you're not allowed to ask for the videography. So it's very clear to us that the Election Commission is compromised. It's very clear that there is something very wrong with the system. We've said it, we've said it publicly, I've said it multiple times, I've said it in press conferences, other leaders.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅੰਮ੍ਰਿਤਪਾਲ ਦੀ। ਅੰਮ੍ਰਿਤਪਾਲ ਤੇ ਐਨਐਸਏ ਵਧਾਉਣ ਤੋਂ ਬਾਅਦ ਪਾਰਾ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਹੈ। ਵਾਰਿਸ ਪੰਜਾਬ ਦੇ ਕਥਿਤ ਗਰੁੱਪ ਦੀ ਚੈਟ ਤੇ ਹੁਣ ਵਿਵਾਦ ਹੋ ਗਿਆ। ਕਥਿਤ ਚੈਟ ਦੇ ਵਿੱਚ ਰਵਨੀਤ ਬਿੱਟੂ ਤੇ ਬਿਕਰਮ ਮਜੀਠੀਆ ਨੂੰ ਟਾਰਗੇਟ ਕਰਨ ਦੀ ਚਰਚਾ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਇਸ ਨੂੰ ਲੈ ਕੇ ਸਖਤ ਕਾਰਵਾਈ ਮੰਗੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਖਾਲਿਸਤਾਨੀ ਅਨਸਰਾਂ ਤੇ ਐਕਸ਼ਨ ਲਵੇ, ਇਹ ਲੀਡਰਾਂ ਦੇ ਕਤਲ ਦੀ ਸਾਜ਼ਿਸ਼ ਰਚ ਰਹੇ ਨੇ। ਉੱਥੇ ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਦੇ ਵਿੱਚ ਮੁੜ ਅਸਥਿਰਤਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਵਾਰਿਸ ਪੰਜਾਬ ਦੇ ਕਥਿਤ ਗਰੁੱਪ ਦੀ ਚੈਟ ਤੇ ਇਹ ਪੂਰਾ ਵਿਵਾਦ ਹੋਇਆ। ਕਥਿਤ ਚੈਟ ਦੇ ਵਿੱਚ ਰਵਨੀਤ ਬਿੱਟੂ ਤੇ ਮਜੀਠੀਆ ਨੂੰ ਟਾਰਗੇਟ ਕਰਨ ਦੀ ਚਰਚਾ ਹੈ ਤੇ ਇਸੇ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸਵਾਲ ਖੜੇ ਕੀਤੇ ਨੇ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਇਹੋ ਜਿਹਾ ਕੁਛ ਇਹ NSA ਵਾਲਾ ਚੱਲ ਰਿਹਾ ਸੀ ਤੇ ਆ ਗ੍ਰਨੇਡ ਜਿਹੜੇ ਆ ਉਹ ਵੀ ਸਿੱਟੇ ਜਾ ਰਹੇ ਸੀ।
ਜੀ,
ਅੱਗੇ ਤਾਂ ਠੀਕ ਹੋ ਗਿਆ ਸੀ ਕੰਮ, ਹੁਣ ਪਰ ਦੁਬਾਰਾ ਇਹਨਾਂ ਨੇ ਪੋਲੀਟੀਕਲ ਬੰਦਿਆਂ ਵੱਲ ਮੂੰਹ ਕੀਤਾ ਹੈ। ਜਿਵੇਂ ਮੈਂ ਗਿਆ ਸੀ ਉਦਣ ਕਾਲੀਆ ਜੀ ਦੇ ਘਰੇ
ਜੀ,
ਉਦੋਂ ਬਾਅਦ ਇਹ ਕੋਈ ਨਾ ਕੋਈ ਆਪਸ ਵਿੱਚ ਗੱਲਾਂ। ਇੱਕ ਬੀਬੀ ਆ ਜਿਹੜੀ ਮੇਰੇ ਕੋਲ ਵੀ ਇਹ ਏਜੰਸੀਆਂ ਨੇ ਭੇਜੀ ਆ, ਵੀ ਉਹ ਇੱਕ ਉਹ ਕਹਿ ਰਹੀ ਆ ਵੀ ਮੈਂ ਜ਼ਿੰਮੇਵਾਰੀ ਲੈਣੀ ਆ ਵੀ ਇਸ ਦੀ। ਇਹ ਇੱਕ ਖਤਰਨਾਕ ਇਹ 'ਚ ਗੱਲ ਸਾਹਮਣੇ ਆਈ ਆ। ਉਹ ਮੈਂ ਹੈਰਾਨ ਆ ਵੀ ਬੀਬੀ ਜੀ ਨੂੰ ਵੀ ਕੌਣ ਮਤਲਬ ਇਹ ਗੁੰਮਰਾਹ ਕਰਕੇ ਹੁਣ ਬੰਦੇ ਸੀ, ਇਹ ਹੁਣ ਇਹੋ ਜਿਹੀਆਂ ਸਾਡੀਆਂ ਭੈਣਾਂ ਮਾਵਾਂ ਨੂੰ ਵੀ ਇਹੋ ਜਿਹੇ ਕੰਮਾਂ 'ਚ ਲਾ ਰਹੇ ਨੇ। ਇਹ ਇੱਕ ਫਿਕਰ ਵਾਲੀ ਗੱਲ ਇਹ ਚੋਂ ਨਿਕਲੀ ਆ। ਬਾਕੀ ਚਲੋ ਅਸੀਂ ਤਾਂ ਇਹ ਕੰਮਾਂ 'ਚ ਰਹਿੰਦੇ ਆ ਰੋਜ਼, ਇਹ ਚੱਲਦਾ ਰਹਿੰਦਾ, ਬਥੇਰਾ ਇੰਤਜ਼ਾਮ ਆ ਸਰਕਾਰਾਂ ਦਾ, ਸਿਕਿਉਰਿਟੀਆਂ ਦਾ ਕੀਤਾ ਹੁੰਦਾ। ਇਹ ਜਿਹੜੀ ਆਈ ਆ ਨਾ, ਇਹਨਾਂ ਦੇ ਗਰੁੱਪ ਦੇ ਵਿੱਚੋਂ ਕੋਈ ਬੰਦੇ ਨੇ ਇਹ ਸਾਰੀਆਂ ਗੱਲਾਂ ਲੀਕ ਕੀਤੀਆਂ, ਜਿਹੜਾ ਇਹਨਾਂ ਦੀ ਕੋਈ ਖੁਫੀਆ ਗਰੁੱਪ ਆ ਇਹ ਜਿਹੜਾ ਵਾਰਿਸ ਪੰਜਾਬ ਦਾ, ਉਹਨੇ ਵਿੱਚੋਂ ਹੀ ਕਿਸੇ ਬੰਦੇ ਨੇ ਜਿਹੜਾ ਇਹਨਾਂ ਦਾ ਮੈਂਬਰ ਆ, ਉਹਨੇ ਕਿਤੇ ਇਹ ਗੱਲਾਂ ਕਿਸੇ ਨੂੰ ਲੀਕ ਕੀਤੀਆਂ ਏ, ਉਹ ਤੋਂ ਇਹ ਸਾਰੇ ਮੀਡੀਆ ਦੇ ਵਿੱਚ ਆਈਆਂ ਏ। ਤੇ ਕੁਝ ਮੈਨੂੰ ਇਹ ਲੱਗਦਾ ਏ ਵੀ ਹੁਣ ਉਹ ਕੁਝ ਜਿਹੜੇ ਬੰਦੇ ਨੇ ਦੁਬਾਰਾ ਆਪਣੀਆਂ ਜੇਲ੍ਹਾਂ 'ਚ ਆ ਗਏ ਨੇ ਪੰਜਾਬ ਦੀਆਂ 'ਚ, ਤੇ ਪੰਜਾਬ ਦੀਆਂ ਜੇਲ੍ਹਾਂ 'ਚ ਤੁਹਾਨੂੰ ਪਤਾ ਲਾਰੈਂਸ ਵੀ ਅੱਗੇ ਸੀ, ਉਹਦੀ ਇੰਟਰਵਿਊ ਵੀ ਹੋ ਗਈ। ਹੁਣ ਮੈਨੂੰ ਇਹ ਪੰਜਾਬ ਗਵਰਨਮੈਂਟ ਨੂੰ ਦੇਖਣਾ ਪਊਗਾ ਵੀ ਇਹ ਬੰਦੇ ਦੁਬਾਰਾ ਜੇਲ੍ਹਾਂ 'ਚ ਆ ਗਏ ਨੇ ਸਾਰੇ ਵਾਰਿਸ ਪੰਜਾਬ ਵਾਲੇ, ਇਹਨਾਂ ਨੂੰ ਕਿਵੇਂ ਇਹ ਰੱਖਦੇ ਨੇ, ਕੀ ਇਹ ਦੁਬਾਰਾ ਇਹੋ ਜਿਹੀਆਂ ਐਕਟੀਵਿਟੀਜ਼ ਆਉਂਦੇ ਹੀ ਸ਼ੁਰੂ ਹੋ ਗਏ ਆ, ਜਾਂ ਐਸੇ ਬੰਦਿਆਂ ਨੇ ਇਹਨਾਂ ਨਾਲ ਲਿੰਕ, ਖਾਲਿਸਤਾਨੀਆਂ ਨੇ ਲਿੰਕ ਜਿਹੜੇ ਸਥਾਪਿਤ ਕਰਤੇ ਆ। ਇਹ ਇੱਕ ਨਵੀਂ ਜਿਹੜੀ ਗੱਲ ਆ ਦੇਖਣ ਵਾਲੀ ਹੈ, ਕਿਉਂਕਿ ਉਹ ਆਏ ਹਜੇ ਥੋੜੇ ਥੋੜੇ ਦਿਨ ਹੋਏ ਆ ਉਹਨਾਂ ਨੂੰ ਜੇਲ੍ਹਾਂ 'ਚ ਅਲੱਗ-ਅਲੱਗ। ਇਹ ਪੰਜਾਬ ਦੀ ਜੇਲ੍ਹ 'ਚ ਆ ਕੇ ਉਹੀ ਕੰਮ ਨੇ ਜਿਹੜੇ ਆ ਕਰਨ ਲੱਗ ਗਏ ਆ, WhatsApp ਹੁਣ ਚੱਲਣ ਲੱਗ ਗਏ ਇਹਨਾਂ ਦੇ, ਉਹੀ ਆ ਸਿੱਧੀਆਂ ਧਮਕੀਆਂ ਦੇਖੋ ਜੋ ਇਹ 'ਚ ਲਿਖਿਆ ਵੀ ਪਹਿਲਾਂ ਉਹਦਾ ਸੋਧਾ ਲਾਓ, ਫਿਰ ਬੀਬੀ ਬੈਠੀ ਆ, ਮੈਂ ਪਿੱਛੇ ਸੁਣ ਰਿਹਾ ਸੀ ਕਿਉਂਕਿ ਮੈਂ ਉਹ ਬੜੀ ਧਿਆਨ ਨਾਲ ਸੁਣੀ, ਉਹ ਬੀਬੀ ਦੇ ਪਿੱਛੇ ਕਿਤੇ ਖਾਲੀ ਜਗ੍ਹਾ 'ਚ ਤਿੱਤਰਾਂ ਦੀ ਆਵਾਜ਼ ਬੋਲਣ ਦੀ ਆਉਂਦੀ ਆ, ਉਹ ਵੀ ਕਿਸੇ ਡੇਰੇ ਤੇ ਕਿਸੇ ਫਾਰਮ ਹਾਊਸ ਤੇ ਇੱਥੇ ਆ, ਕਿਤੇ ਨਾ ਕਿਤੇ ਲੱਭੀ ਜਾਊ, ਲੱਭ ਲੂਗੀ। ਪਰ ਕਿਉਂ ਆਪਾਂ ਐਸੇ ਕੰਮਾਂ 'ਚ ਕੀ ਕਰਨਾ ਹੈ, ਕੀ ਲੱਭੂਗਾ ਕਿਸੇ ਨੂੰ ਮਾਰ ਕੇ ਜਾਂ ਕਰਕੇ? ਤੁਸੀਂ ਆਪਣੀ ਵਿਚਾਰਧਾਰਾ ਰੱਖੋ।
ਹੁਣ ਆ ਜਿਨ੍ਹਾਂ ਨੇ ਕੀਤੀ, ਹੁਣ ਪੁਲਿਸ ਲੱਗ ਜੂ ਇਹਨਾਂ ਮਗਰ, ਇਹ ਚੱਕੇ ਜਾਣਗੇ।
ਬਿਲਕੁਲ ਜੀ, ਜਿਹੜੀ ਕਿ ਪੰਜਾਬ ਸਰਕਾਰ ਹਮੇਸ਼ਾ ਤੋਂ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਲੈਂਦੀ ਹੈ ਔਰ ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨੀ ਵੀ ਜਾਣੀ ਕਿ ਸਾਡੀ ਜਿਹੜੀ ਕਾਊਂਟਰ ਇੰਟੈਲੀਜੈਂਸ ਹੈ, ਕਿਸ ਤਰੀਕੇ ਨਾਲ ਜਿਹੜਾ ਗ੍ਰਨੇਡ ਦਾ ਮੁੱਖ ਦੋਸ਼ੀ ਸੀ, ਗ੍ਰਨੇਡ ਸਿੱਟਣ ਦਾ ਹੈ ਨਾ, ਸਟਵਾਉਣ ਦਾ, ਉਹਦੇ ਪਿੱਛੇ ਸੀ, ਉਹਦੇ ਵੀ ਤੁਸੀਂ ਦੇਖੋ ਪਲ ਪਲ ਦੀ ਉਸਦੀ ਮੂਵਮੈਂਟ ਜਿਹਨੂੰ ਟਰੈਕ ਕਰ ਰਹੇ ਸੀ ਤੇ ਉਸ ਤੋਂ ਬਾਅਦ US ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਠੀਕ ਹੈ ਨਾ? ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਇਹਨਾਂ ਚੀਜ਼ਾਂ ਤੇ ਵੀ ਕਿਸੇ ਵੀ ਤਰੀਕੇ ਦਾ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ ਹੈਗਾ ਔਰ ਕੰਪਰੋਮਾਈਜ਼ ਕਰਨਾ ਵੀ ਨਹੀਂ ਚਾਹੀਦਾ। ਔਰ ਆਮ ਆਦਮੀ ਪਾਰਟੀ ਦਾ ਸਟੈਂਡ ਬੜਾ ਸਪਸ਼ਟ ਹੈਗਾ, ਜਦੋਂ ਦੇਸ਼ ਦੀ ਰਾਖੀ ਦੀ ਗੱਲ ਹੋਵੇ, ਸੂਬੇ ਦੀ ਸੁਰੱਖਿਆ ਦੀ ਗੱਲ ਹੋਵੇ, ਉਸ ਟਾਈਮ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਨੈਚੁਰਲੀ ਇਹ ਵੀ ਜਿਹੜੀ ਤੁਹਾਡੀ ਚੈਟ ਜਿਹਨਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਚੈਟ ਨੂੰ ਬਿਲਕੁਲ ਨੈਚੁਰਲੀ ਇਹ ਪੁਲਿਸ ਖੰਗਾਲੇਗੀ, ਕਾਊਂਟਰ ਇੰਟੈਲੀਜੈਂਸ ਖੰਗਾਲੇਗੀ। ਉਸ ਤੋਂ ਬਾਅਦ ਜੇਕਰ ਇਸ ਦੇ ਵਿੱਚ ਕੋਈ ਸੱਚਾਈ ਨਜ਼ਰ ਆਉਂਦੀ ਹੈਗੀ ਹੈ ਤਾਂ ਜੋ ਕੋਈ ਵੀ ਸੰਬੰਧਿਤ ਜਿਹੜਾ ਹੈਗਾ ਸ਼ਖਸ ਹੈਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
हाँ,
nriminister2023@gmail.com।
ਇਹਨੂੰ ਦੱਸ ਦੋ ਯਾਰ, ਤੇ ਕहीं ਲਿਖ ਦੋ ਯਾਰ ਇਹਨੂੰ।
ਲਿਖੋ ਜੀ, ਲਿਖੋ, ਈਮੇਲ ਆਈਡੀ ਲਿਖੋ।
लिखो, ये ऐसे ही है।
nriminister2023@gmail.com। ਠੀਕ ਹੈ, ਇੱਕ ਸਾਡਾ WhatsApp number ਹੈ, ਉਸਦੇ ਉੱਪਰ ਵੀ ਕਰ ਦੇਣਾ।
WhatsApp ਤੇ ਕਰ ਦੋ, WhatsApp ਲਿਖ ਲਓ, ਦੇ ਦੋ ਮੈਡਮ।
ਹਾਂ, WhatsApp number ਲਿਖ ਲਓ, 90560
90905
56
6009884। ਮੈਂ ਰਿਪੀਟ ਕਰ ਰਹੀ ਹਾਂ ਤੁਹਾਡੇ ਤੋਂ, 90,
Okay madam, thank you so much.
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਤੁਸੀਂ ਰਿਪੀਟ ਕਰੋ ਨੰਬਰ।
ਇੱਕ ਵਾਰ ਸ਼ੇਅਰ ਕਰ ਦਿਓ। ਹਾਂ,
905600988884.
ਠੀਕ ਹੈ।
ਠੀਕ ਹੈ,
ਤੇ ਮੇਲ ਵੀ ਤੁਹਾਡੇ ਤੋਂ ਬੋਲ ਦਿਓ ਇੱਕ ਵਾਰੀ, ਮੇਲ ਵੀ
ठीक है, जो मेल भेजोगे ਇਹਨੂੰ WhatsApp भी कर देना, ठीक है जी, and then we will respond.
Okay sir, thank you so much.
ਚਲੋ
ਮੇਲ ਵੀ ਕਰ ਦਿਓ, WhatsApp।
Okay okay ਜੀ, ਓਕੇ
ਚਲੋ ਚਲੋ ਚਲੋ, ਅਗਲਾ
Thank you, thank you so much.
Okay. ਅੱਗੇ
Harjeet Inder Singh.
Harjeet Inder Singh ji.
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਕੈਨੇਡਾ ਤੋਂ ਬੋਲ ਰਿਹਾ ਸੀ ਜੀ, ਅਟਲਾਂਟਿਕ ਦੇ ਵਿੱਚ ਰਹਿੰਦਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਹਰਜੀਤ ਜੀ, ਦੱਸੋ।
ਹਾਂਜੀ, ਸਾਡੀ ਜੀ ਜ਼ਮੀਨ ਦਾ ਕੇਸ ਹੈ ਜੀ, ਜੋ ਕਿ ਹਰਗਣਾ ਪਿੰਡ ਹੈ ਜੀ, ਤਹਿਸੀਲ ਖਮਾਣੋ ਹੈ ਤੇ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਹੈ।
ਹਾਂ
ਤੇ ਉੱਥੇ ਕੀ ਹੋਇਆ ਸੀਗਾ ਕਿ ਵੀ ਪਿਛਲੇ ਸਾਲ ਮੇਰੇ ਕਜ਼ਨ, ਮੇਰੇ ਤਾਏ ਜੀ ਦੇ ਬੇਟੇ ਨੇ ਉੱਥੇ ਜ਼ਮੀਨ ਵੇਚੀ ਸੀ ਤੇ ਜਿਨ੍ਹਾਂ ਨੇ ਉਹ ਖਰੀਦੀ ਹੈ ਉਹਨਾਂ ਦਾ ਨਾਮ ਹੈ ਜੀ ਸੁਰਿੰਦਰ ਕੌਰ ਤੇ ਗੁਰਦਰਸ਼ਨ ਸਿੰਘ, ਉਹ ਵੀ ਉਸੇ ਪਿੰਡ ਦੇ ਹੀ ਨੇ। ਤੇ ਉਹਨਾਂ ਨੂੰ 12 ਕਨਾਲ ਦਾ ਕੋ ਓਨਰ ਨੇ ਉਹ, ਉੱਥੇ ਪਾਰਟੀਸ਼ਨ ਨਹੀਂ ਹੋਈ ਹੋਈ ਜ਼ਮੀਨ ਦੀ। ਤੇ ਉਹ ਉਸ ਤੋਂ ਵੱਧ ਕਬਜ਼ਾ ਕਰਨ ਦੀ, ਜਬਰਨ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਪਿਛਲੇ ਸਾਲ ਪਹਿਲਾਂ ਤਾਂ 4 ਕਨਾਲ ਤੇ ਅਲੱਗ ਤੋਂ ਉਹਨਾਂ ਨੇ ਪੁਲਿਸ ਨੂੰ ਅੰਡਰਟੇਕਿੰਗ ਦਿੱਤੀ ਸੀਗੀ ਖੇੜੀ ਨੌਦ ਸਿੰਘ ਕਿ ਵੀ ਮੈਂ ਨਹੀਂ ਕਰੂੰਗਾ, ਤੇ ਫਿਰ ਉਹਨਾਂ ਨੇ ਨਵੰਬਰ ਦਸੰਬਰ ਦੇ ਵਿੱਚ ਬੀਜੀ ਅਲੱਗ ਤੋਂ 4 ਕਨਾਲ ਹੋਰ ਬੀਜ ਲਈ ਹੈ। ਤੇ ਇਸ ਤਰ੍ਹਾਂ ਕਰਕੇ ਉਹ ਹੌਲੀ ਹੌਲੀ ਕਬਜ਼ਾ ਕਰੀ ਜਾ ਰਹੇ ਹੈ, ਜਬਰਨ ਕਬਜ਼ਾ। ਜਾਂ ਫਿਰ ਕਹਿ ਸਕਦੇ ਹਾਂ ਵੀ ਜਿਹੜੇ ਸਾਡੇ ਕੋਈ ਟੈਨੈਂਟ ਹੁੰਦੇ ਨੇ ਜਾਂ ਸਾਡੇ ਕੋਈ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਠੇਕੇ ਤੇ ਦਿੰਦੇ ਆ ਜਾਂ ਕੋਸ਼ਿਸ਼ ਕਰਦੇ ਆ, ਤੇ ਉਹਨਾਂ ਨੂੰ ਉਹ ਕਰਨ ਨਹੀਂ ਦਿੰਦੇ ਕੁਛ ਉੱਥੇ।
ਕੌਣ ਹੈ ਤੁਹਾਡਾ ਕੋਈ ਰਿਸ਼ਤੇਦਾਰ ਇੱਥੇ ਹੈ?
ਫਾਦਰ ਹੈਂਡਲ ਕਰ ਰਹੇ ਹੈ।
ਤੁਹਾਡਾ
ਇੰਡੀਆ ਦੇ ਵਿੱਚ ਮੇਰੇ ਫਾਦਰ ਹੈਂਡਲ ਕਰ ਰਹੇ ਹੈ ਇਹ, ਉਹਨਾਂ ਦੀ ਉਮਰ 75 ਸਾਲ ਹੈ ਜੀ।
ਹਾਂ ਹਾਂ
ਤੇ ਉਹ ਮੋਹਾਲੀ ਸ਼ਹਿਰ ਦੇ ਵਿੱਚ ਰਹਿੰਦੇ ਆ।
ਹਾਂ।
ਤੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਜਾਣਾ ਪੈਂਦਾ ਤੇ ਉੱਥੇ ਪੁਲਿਸ ਨਾਲ ਗੱਲ ਕਰਨੀ ਪੈਂਦੀ ਹੈ। ਤੇ UID number ਮੈਂ ਇੱਥੇ ਚੈਟ ਵਿੱਚ ਵੀ ਭੇਜ ਦਿੱਤਾ, ਮੈਂ ਪਹਿਲਾਂ ਮੈਡਮ ਨੂੰ ਵੀ ਦੱਸਿਆ ਸੀਗਾ, 440201। ਇਹ 19 ਸਤੰਬਰ 2024 ਫਤਿਹਗੜ੍ਹ ਸਾਹਿਬ ਖੇੜੀ ਨੌਜ ਸਿੰਘ ਪੁਲਿਸ ਸਟੇਸ਼ਨ ਹੈ। ਤੇ ਇਹ ਪੁਲਿਸ ਨੇ ਕਾਰਵਾਈ ਜਿਹੜੀ ਹੈ, ਇਹ ਜਦੋਂ ਉਹਨਾਂ ਨੂੰ ਦੱਸਦੇ ਆ ਪੁਲਿਸ ਨੂੰ ਕਿ ਵੀ ਉਹ ਬੀਜ ਰਿਹਾ ਹੈ, ਤੇ ਉੱਥੇ ਜਾ ਕੇ ਅੱਜ ਵੀ ਉਹ ਦੇਖ ਸਕਦੇ ਆ ਵੀ ਉਹ ਬੀਜ ਰਿਹਾ, ਉਹਦੇ ਉੱਤੇ ਕਾਰਵਾਈ ਹੋ ਨਹੀਂ ਰਹੀ ਸਰ। ਤੇ ਕੋਰਟ ਦਾ ਸਟੇ ਆਰਡਰ ਵੀ ਹੈ ਸਾਡੇ ਕੋਲ, ਜੋ ਕਿ 13 ਸਤੰਬਰ 2024 ਦੇ ਵਿੱਚ ਸਾਡੇ ਹੱਕ ਦੇ ਵਿੱਚ ਹੋਇਆ ਸੀ ਸਰ। ਕੋਰਟ ਦਾ ਸਟੇ ਆਰਡਰ ਦਾ ਵੀ ਮੈਂ ਜੇ ਇੱਥੇ ਮੈਨੂੰ ਕੋਈ ਪੁੱਛਦਾ, ਇੱਥੇ ਵੀ ਮੈਂ ਦੱਸ ਸਕਦਾ ਉਹਦਾ ਨੰਬਰ ਕੀ ਹੈ। 13 ਸਤੰਬਰ 2024 ਦਾ ਕੋਰਟ ਆਰਡਰ ਹੈ ਕਿ ਵੀ ਜਦ ਤੱਕ ਪਾਰਟੀਸ਼ਨ ਨਹੀਂ ਹੁੰਦੀ
ਸਰ ਜੀ, ਸਰ ਜੀ, ਸਰ ਜੀ, ਸਰ ਜੀ, ਮੈਂ ਤੁਹਾਡਾ ਕੇਸ ਸਮਝ ਗਿਆ। ਤੁਸੀਂ ਆਪਣੇ ਡੈਡੀ ਨੂੰ ਕਹੋ ਐਪਲੀਕੇਸ਼ਨ ਲੈ ਕੇ ਮੇਰੇ ਕੋਲ ਆਉਣ ਇੱਥੇ ਚੰਡੀਗੜ੍ਹ, ਮੈਂ ਆਪੇ ਕਿਸੇ ਅਫਸਰ ਦੀ ਡਿਊਟੀ ਲਾਉਂਗਾ।
ਠੀਕ ਹੈ ਜੀ, ਮੈਂ ਉਹਨਾਂ ਨੂੰ ਜ਼ਰੂਰ ਭੇਜੂੰਗਾ ਉਹਨਾਂ।